ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਮਾਨ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਸੀਂ ਆਪਣੇ ਘਰੇ ਸਦਾ ਖੁਸ਼ੀਆਂ ਮਾਣੋ। ਅੱਜ ਆਪਾਂ ਲੈ ਕੇ ਆਏ ਹਾਂ ਜੀ ਦੁਪੱਟੇ ਤੇ ਸੌਲਾਂ ਦੀ ਵੀਡੀਓ। ਆਹ ਦੇਖੋ ਜੀ, ਆਹ ਆਪਣਾ ਦੁਪੱਟਾ ਹੈ ਜੀ, ਪੂਰਾ ਵਧੀਆ। ਆਹ ਦੇਖੋ, ਇਹਦੇ ਨਾਲ ਦੇ ਆਪਣੇ ਕੋਲੇ ਤਿੰਨ ਚਾਰ ਦੁਪੱਟੇ ਹੈ ਜੀ। ਆਪਾਂ ਸਾਰੀਆਂ ਵੈਰਾਈਟੀਆਂ ਥੋੜੀਆਂ ਥੋੜੀਆਂ ਲੈ ਕੇ ਆਉਣੇ ਹੁੰਦੇ ਆ ਵੀ ਕਿਸੇ ਭੈਣ ਭਰਾ ਨੂੰ ਕਿਹੜੀ ਚੀਜ਼ ਚਾਹੀਦੀ ਹੁੰਦੀ, ਕਿਸੇ ਨੂੰ ਕਿਹੜੀ। ਆ ਦੇਖੋ ਜੀ, ਪੂਰਾ ਵਧੀਆ ਇਹ ਖੁੱਲਾ ਡੁੱਲਾ ਦੁਪੱਟਾ ਵਾ। ਇਹ ਥੋੜਾ ਜਿਹਾ ਫੈਂਸੀ ਹੈ, ਇਹਦੇ ਵਿੱਚ ਥੋੜਾ ਥੋੜਾ ਛਿੱਪੀ ਵਰਕ ਵੀ ਕੀਤਾ ਤੇ ਇਹਦੇ ਇੱਕ ਕਰੋਸ਼ੀਆ ਵੀ ਲੱਗਿਆ ਹੋਇਆ ਐਵੇਂ ਜਿਕਰਾ ਦੇਖੋ। ਆ ਦੇਖੋ, ਇਹਦੇ ਕਰੋਸ਼ੀਆ ਵੀ ਲੱਗਿਆ ਹੋਇਆ ਤੇ ਇਹਦੇ ਚ ਆਹ ਦੇਖੋ ਛਿੱਪੀ ਵਰਕ ਹੈ। ਇਹ ਸ਼ਾਈਨਿੰਗ ਵਾਲੇ ਦੁਪੱਟੇ ਆ, ਪੂਰੇ ਫੈਂਸੀ ਦੁਪੱਟੇ ਆ। ਦੁਪੱਟੇ ਦੀ ਕੀਮਤ ਹੈ ਵੀਰੇ ਦੋ ਸੌ ਰੁਪਈਆ। ਆਹ ਜਿਹੜੇ ਮੈਂ ਹੁਣ ਤੁਹਾਨੂੰ ਦੁਪੱਟੇ ਦਿਖਾਉਂਗੀ ਫੈਂਸੀ ਸਾਰੇ ਦੋ ਦੋ ਸੌ ਰੁਪਈਏ ਦਾ ਇੱਕ ਦੁਪੱਟਾ ਵੀਰੇ, ਜਿਹੜਾ ਤੁਸੀਂ ਮਰਜ਼ੀ ਮੰਗਵਾਓ। ਇਹ ਫੈਂਸੀ ਦੁਪੱਟੇ ਆ, ਇਹ ਡਾਈ ਵਾਲਾ ਡਾਈ ਵੀ ਹੁੰਦੇ ਆ, ਠੀਕ ਹੈ ਜੀ। ਇਸ ਦੁਪੱਟੇ ਵਰਗੇ ਆਪਣੇ ਕੋਲੇ ਆਹ ਦੇਖੋ ਜੀ ਤਿੰਨ ਚਾਰ ਦੁਪੱਟੇ ਇਹਦੇ ਨਾਲ ਦੇ। ਅਗਲਾ ਡਿਜ਼ਾਈਨ ਥੋੜਾ ਜਿਹਾ ਇਹਦੇ ਨਾਲ ਫਰਕ ਹੈ ਜੀ। ਆਹ ਦੇਖੋ, ਇਹਦਾ ਥੋੜਾ ਜਿਹਾ ਫਰਕ ਹੈ ਡਿਜ਼ਾਈਨ ਦਾ। ਦੁਪੱਟੇ ਦਾ ਸੇਮ ਰੇਟ ਹੈ ਵੀਰੇ ਦੋ ਸੌ ਰੁਪਈਆ। ਇਹਦੇ ਵਾਸਤੇ ਲੜਾਂ ਤੇ ਐਵੇਂ ਜਰੀ ਜੀ ਹੈ। ਇਹ ਦੋ ਦੁਪੱਟੇ ਆ, ਆਹ ਦੇਖੋ, ਤੇ ਕਰੋਸ਼ੀਆ ਇਹਦੇ ਵੀ ਸੇਮ ਲੱਗਿਆ ਹੋਇਆ ਸਾਰੇ। ਆਹ ਦੇਖੋ, ਇਹ ਫੈਂਸੀ ਦੁਪੱਟੇ ਆ ਜੀ, ਓਨਲੀ ਦੋ ਸੌ ਰੁਪਏ ਦਾ ਦੁਪੱਟਾ, ਸਿਰਫ ਦੋ ਸੌ ਰੁਪਏ ਦਾ ਦੁਪੱਟਾ, ਫੈਂਸੀ ਦੁਪੱਟਾ ਤੇ ਦੋ ਦੁਪੱਟੇ ਆ, ਕਿਸੇ ਭੈਣ ਭਰਾ ਨੇ ਲੈਣੇ ਹੋਣ। ਅਗਲਾ ਦੁਪੱਟਾ ਆ ਗਿਆ ਵੀਰੇ ਆਪਣੇ ਕੋਲੇ ਪਿਓਰ ਚ। ਆ ਸੀ ਇਹ ਪਿਓਰ ਦਾ ਦੁਪੱਟਾ ਵੀਰੇ, ਪੂਰਾ ਵਧੀਆ। ਇਹਦੇ ਵਿੱਚ ਨਾ ਥੋੜਾ ਜਿਹਾ ਸਿੱਪੀਆਂ ਦਾ ਕੰਮ ਕੀਤਾ ਹੋਇਆ। ਆਹ ਦੇਖੋ, ਐ ਥੋੜਾ ਜਿਹਾ ਸਿੱਪੀ ਵਰਕ ਹੈ ਪਿਓਰ ਦੇ ਦੁਪੱਟਿਆਂ 'ਚ। ਇਹ ਦੁਪੱਟਾ ਵੀਰੇ ਸਾਢੇ ਤਿੰਨ ਸੌ ਦਾ, ਕਿਸੇ ਭੈਣ ਭਰਾ ਨੇ ਮੰਗਵਾਉਣਾ ਹੋਵੇ ਸਾਢੇ ਤਿੰਨ ਸੌ ਦਾ ਦੁਪੱਟਾ। ਪੀਕੋ ਕੀਤੀ ਹੋਈ ਹੈ ਦੁਪੱਟਿਆਂ ਦੇ ਵਿੱਚ, ਐਵੇਂ ਥੋੜਾ ਜਿਹਾ ਛਿੱਪੀ ਦਾ ਕੰਮ ਕੰਮ ਕੀਤਾ ਹੋਇਆ ਤੇ ਐਵੇਂ ਪੀਕੋ ਵੀ ਕੀਤੀ ਹੋਈ ਹੈ ਸਾਰੇ ਦੁਪੱਟਿਆਂ ਤੇ, ਛਿੱਪੀ ਦਾ ਕੰਮ ਹੈ ਵੀਰੇ। ਇਹ ਸਵਾ ਦੋ ਤੋਂ ਮਾੜਾ ਜਿਹਾ ਦੁਪੱਟਾ ਉੱਪਰ ਹੈ। ਵੈਸੇ ਹੁਣ ਦੁਪੱਟੇ ਜਿਹੜੇ ਕੱਟ ਚ ਆਉਂਦੇ ਆ ਕਢਾਈ ਵਾਲੇ, ਸਵਾ ਦੋ ਤੋਂ ਥੋੜੇ ਜਿਹੇ ਉੱਪਰ ਹੁੰਦੇ ਆ, ਢਾਈ ਤੋਂ ਘੱਟ ਹੁੰਦੇ ਆ। ਸੋ ਭਾਈ ਕਹਿੰਦੇ ਵੀ ਇਦਾਂ ਹੀ ਵਿਕਦੇ ਆ ਜੀ, ਇਦਾਂ ਹੀ ਲੋਕ ਸਾਡੇ ਤੋਂ ਲਿਜਾਂਦੇ ਆ। ਖੁੱਲੇ ਡੁੱਲੇ ਦੁਪੱਟੇ ਹੁੰਦੇ ਆ, ਪਿਓਰ ਦੇ ਦੁਪੱਟੇ ਹੁੰਦੇ ਆ। ਇਹਦੇ ਵਿੱਚ ਇਹ ਵਰਕ ਆ ਤੇ ਇਹਦੇ ਵਿੱਚ ਇੱਕ ਇਹ ਡਿਜ਼ਾਈਨ ਹੈ ਜੀ ਤੇ ਇੱਕ ਆਹ ਡਿਜ਼ਾਈਨ ਹੈ ਤੇ ਇਹਦੇ ਵਿੱਚ ਐਵੇਂ ਛਿੱਪੀ ਦਾ ਵਰਕ ਕੀਤਾ ਹੋਇਆ, ਪਿਓਰ ਦਾ ਦੁਪੱਟਾ ਇਹ। ਤੇ ਆਪਣੇ ਕੋਲੇ ਵੀਰੇ ਇਹ ਦੁਪੱਟਾ ਸਾਢੇ ਤਿੰਨ ਸੌ ਦਾ, ਆਪਣੇ ਕੋਲੇ ਪਲੇਨ ਵੀ ਇਹਦੇ ਚ ਪਿਓਰ ਦੇ ਮਿਲਦੇ ਆ ਢਾਈ ਮੀਟਰ ਦੀ ਕੱਟ ਵਾਲੇ ਇੱਕ ਸੌ ਨੱਬੇ ਰੁਪਏ ਦਾ। ਤੇ ਕਮਲ ਚਨੂਨ ਦਾ ਆਪਣੇ ਕੋਲੇ ਸਾਢੇ ਤਿੰਨ ਸੌ ਦਾ ਜੀ। ਤੇ ਬਾਕੀ ਬਾਕੀ ਸੈਮੀ ਚਨੂਨ ਜੀ ਆਉਂਦੀ ਹੈ ਇੱਕ, ਉਹ ਵੀ ਢਾਈ ਦੀ ਕੱਟ ਹੈ ਤੇ ਉਹ ਆਪਣੇ ਕੋਲੇ ਮਿਲੂਗਾ ਜੀ ਇੱਕ ਸੌ ਚਾਲੀ ਰੁਪਏ ਦਾ। ਕਿਸੇ ਭੈਣ ਭਰਾ ਨੂੰ ਲੋੜ ਹੋਵੇ ਤੁਸੀਂ ਮੰਗਵਾ ਸਕਦੇ ਹੋ, ਦੁਪੱਟੇ ਵੀ ਆਪਾਂ ਰੱਖਦੇ ਹਾਂ। ਤੇ ਹੁਣ ਆ ਗਏ ਆਪਣੇ ਸੌਲ ਜੀ, ਜਿਹੜਾ ਆਹ ਸੌਲ ਪਿਆ ਜੀ, ਸਾਡੇ ਪਹਿਲਾਂ ਦੂਜੇ ਦਿਖਾ ਦਵਾਂ। ਆਹ ਦੇਖੋ ਜੀ, ਇੱਕ ਤਾਂ ਆਹ ਸੌਲ 'ਚ ਸੇਮ ਸੌਲ ਜਿਹੜਾ ਮੈਂ ਖੋਲੂੰਗੀ ਉਹ 'ਚ ਆ ਸੀ ਪੀਚ ਕਲਰ ਜਿਹਾ, ਆ ਨਾਭੀ ਜਿਹਾ ਮਹਿਰੂਨ ਜਿਹਾ, ਆ ਪੀਚ ਜਿਹਾ ਕਲਰ ਹੈ। ਇਹ ਬਹੁਤ ਜ਼ਿਆਦਾ ਭੈਣਾਂ ਮੰਗ ਕਰ ਰਹੀਆਂ ਸੀ, ਬਸ ਮੈਨੂੰ ਇਹੀ ਸੌਲ ਸੋਹਣੇ ਲੱਗੇ ਵੀਰੇ, ਮੈਂ ਇਹੀ ਲੈ ਕੇ ਆਈ ਹਾਂ। ਆ ਦੇਖੋ, ਪੂਰਾ ਖੁੱਲਾ ਡੁੱਲਾ ਸੌਲ ਆ ਵੀਰੇ, ਚ ਵਜਨ ਨਹੀਂ ਹੈਗਾ ਬਾਹਲਾ ਸੌਲ ਚ। ਆ ਦੇਖੋ, ਆ ਦੇਖੋ, ਆ ਦੇਖੋ, ਪੂਰੇ ਸੋਹਣਾ ਸੌਲ ਆ ਵੀਰੇ। ਇਹ 'ਚ ਪੀਚ ਕਲਰ ਹੈ ਤੇ ਸੇਮ ਸੌਲ ਆ ਪਿਆ ਇਹਦੇ ਨਾਲ ਦਾ ਨਾਭੀ ਕਲਰ ਦਾ ਵੀਰੇ। ਇਸ ਸੌਲ ਦੀ ਕੀਮਤ ਹੈ ਚਾਰ ਸੌ ਰੁਪਏ ਵੀਰੇ। ਕਿਸੇ ਨੇ ਮੰਗਾਉਣਾ ਹੋਵੇ, ਖੁੱਲਾ ਡੁੱਲਾ ਸੌਲ ਆ ਵੀਰੇ, ਵਧੀਆ ਸੌਲ ਆ ਇਹ। ਆ ਦੇਖੋ, ਹਲਕੇ ਸੌਲ ਆ ਵੀਰੇ, ਥੋਬੜ ਜਿਹੇ ਸੌਲ ਨਹੀਂ ਹੈਗੇ, ਜਿਵੇਂ ਕਹਿੰਦੇ ਮੋਟੇ ਜਿਹੇ ਸੌਲ, ਉੱਦਾਂ ਨਹੀਂ ਹੈਗੇ ਗੇ। ਇਹਦੇ ਨਾਲ ਦਾ ਸੌਲ ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਹਾਂ ਜੀ। ਪੂਰੇ ਵਧੀਆ, ਦੇਖੋ ਲਿਖਿਆ ਤੇ ਪਸ਼ਮੀਨਾ, ਪਸ਼ਮੀਨੇ ਦੇ ਸੌਲ ਆ ਵੀਰੇ, ਪੂਰੇ ਵਧੀਆ। ਇਹਦਾ ਐਵੇਂ ਡਿਜ਼ਾਈਨ ਆ ਵੀਰੇ। ਇਹ ਸ਼ਾਲ ਆ ਬਹੁਤ ਸੋਹਣੇ, ਇਹਨਾਂ 'ਚ ਵਜਨ ਨਹੀਂ ਹੁੰਦਾ, ਲਏ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ, ਪਿਆਰੇ ਪਿਆਰੇ ਕਲਰ ਹੈ ਵੀਰੇ। ਇਹ ਕਲਰ ਜਿਹੜਾ ਸ਼ਾਲ ਆ ਤੁਸੀਂ ਕਿਸੇ ਵੀ ਸੂਟ ਨਾਲ ਲੈ ਸਕਦੇ ਹੋ। ਐਵੇਂ ਇਹਦੇ ਬੇਲਾਂ ਜਿਹੀਆਂ ਬਣੀਆਂ ਹੋਈਆਂ ਸਾਈਡਾਂ ਤੇ ਦੋਨੇ ਪਾਸੇ। ਇਹਦੇ ਨਾਲ ਦੇ ਆਪਣੇ ਕੋਲੇ ਦੋ ਸੌਲ ਆ, ਮੈਂ ਪੰਜ ਛੇ ਕੁ ਸੌਲ ਲੈ ਕੇ ਆਈ ਆ। ਮੈਂ ਕਿਹਾ ਵੀ ਭੈਣਾਂ ਬਾਹਲੀਆਂ ਮੰਗ ਰਹੀਆਂ ਸੀ, ਚੱਲ ਜਿਹਨੂੰ ਲੋੜ ਹੋਈ ਲੈ ਲੈਣੀ ਆ। ਇਹਦੇ ਨਾਲ ਦਾ ਇੱਕ ਆ ਹੋਰ ਪਿਆ ਨੀਚੇ, ਥੱਲੇ ਦੋ ਸੌਲ ਹੈ। ਇਹਨਾਂ ਦਾ ਮੈਨੂੰ ਕਲਰ ਬਹੁਤ ਸੋਹਣਾ ਲੱਗਿਆ, ਕਿਉਂਕਿ ਇਹ ਕਿਹੜੀ ਮਰਜ਼ੀ ਉਮਰ ਦਾ ਰੰਗ ਲੈ ਲਈ ਵੀ, ਰੰਗ ਕੁਦਰਤੀ ਇੰਨੇ ਸੋਹਣੇ ਹੁੰਦੇ ਆ। ਉਹ ਨੀਚੇ ਵਾਲੇ ਸੌਲ ਚਾਰ ਚਾਰ ਸੌ ਦੇ ਸੀ ਵੀਰੇ, ਜਿਹੜੇ ਥੱਲੇ ਦਿਖਾਏ ਸੀ। ਆਹ ਜਿਹੜੇ ਮੈਂ ਹੁਣ ਸੌਲ ਦਿਖਾ ਰਹੀ ਹਾਂ ਵੀਰੇ, ਇਹ ਹੈ ਜੀ ਪੰਜ ਪੰਜ ਸੌ ਦੇ, ਸੌਰੀ ਸਾਢੇ ਪੰਜ ਸੌ ਦਾ ਸੌਲ ਹੈ ਜੀ। ਆਹ ਸਾਢੇ ਪੰਜ ਸੌ ਦਾ ਜੀ, ਨੀਚੇ ਵਾਲੇ ਚਾਰ ਸੌ ਦੇ ਸੀ। ਆਹ ਦੇਖੋ ਜੀ, ਇਹਨਾਂ ਤੇ ਕੋਈ ਵੀ ਵਜਨ ਨਹੀਂ ਹੈਗਾ ਗਾ, ਬਹੁਤ ਹਲਕੇ ਫੁਲਕੇ ਸ਼ਾਲ ਆ ਵੀਰੇ। ਕਿਸੇ ਭੈਣ ਭਰਾ ਨੂੰ ਲੋੜ ਹੋਵੇ ਲੈ ਸਕਦੇ ਹੋ ਤੁਸੀਂ। ਇਹ ਪਿਓ ਵਧੀਆ ਸ਼ਾਲ ਆ ਗਏ ਵੀਰੇ, ਵਜਨ ਹੈ ਨਹੀਂ ਪਰ ਖੁੱਲੇ ਡੁੱਲੇ ਲੈਤੇ ਸੋਹਣੇ ਲੱਗਦੇ ਆ। ਇੱਕ ਇਹਦੇ 'ਚ ਆਹ ਕਲਰ ਹੈ। ਸੋ ਆਪ ਸਭ ਨੂੰ ਕਿਸੇ ਨੂੰ ਵੀ ਸ਼ਾਲ ਦੀ ਜ਼ਰੂਰਤ ਹੋਵੇ ਤਾਂ ਵੀਰੇ ਸਕਰੀਨਸ਼ਾਟ ਲੈ ਕੇ ਭੇਜੋ। ਇਹਨਾਂ 'ਚ ਵਜਨ ਬਹੁਤ ਹੌਲਾ, ਬਹੁਤ ਮਤਲਬ ਵਧੀਆ, ਆਪਣੇ ਇਹਨਾਂ ਤੋਂ ਮੈਂ ਵਧੀਆ ਕਰਕੇ ਲਿਆਈ ਹਾਂ ਵੀਰੇ, ਬਾਕੀ ਤੁਹਾਡੇ ਤੇ ਨਿਰਭਰ ਹੈ। ਸਾਢੇ ਪੰਜ ਸੌ ਦਾ ਸ਼ਾਲ ਆ ਵੀਰੇ ਇਹ, ਦੂਜਾ ਜਿਹੜਾ ਪਹਿਲਾਂ ਦਾ ਚਾਰ ਸੌ ਦਾ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਸ ਬਸ ਦੀਪੂ ਬੰਦ ਕਰ ਦੇ।